ਹਾਂਜੀ ਦੋਸਤੋ, ਇਹ ਸਾਹਮਣੇ ਸਾਡੇ ਘਰ ਲੱਗੀ ਅੰਗੂਰਾਂ ਦੀ ਵੇਲ ਹੈ। ਤਾਂ ਸਰਦੀਆਂ ਦੇ ਵਿੱਚ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਇਹਦੇ ਪੱਤੇ ਝੜੇ ਹੁੰਦੇ ਨੇ ਤੇ ਹੁਣ ਇਹਦੇ 'ਤੇ ਫਟਾਰ ਆ ਗਈ ਹੈ। ਤੇ ਨਾਲ ਦੀ ਨਾਲ ਇਸ ਵਾਰ ਜਿਹੜਾ ਇਸ ਨੂੰ ਅੰਗੂਰ ਜਿਹੜੇ ਲੱਗਣਗੇ, ਛੋਟੇ ਛੋਟੇ ਗੁੱਛੇ, ਉਹ ਬਹੁਤ ਜ਼ਿਆਦਾ ਲੱਗੇ ਹੋਏ ਨੇ। ਹਰ ਟਾਹਣੀ 'ਤੇ ਜਿਹੜੀ ਹਰ ਫਟਾਰ ਹੈ, ਉਹ 'ਤੇ ਇੱਕ 'ਤੇ ਹੀ ਕਈ ਕਈ ਗੁੱਛੇ ਹਨ। ਤੇ ਜਿਹੜੀ ਗੱਲ ਲਈ ਮੈਂ ਵੀਡੀਓ ਬਣਾ ਰਿਹਾ, ਉਹ ਅਸਲ ਦੇ ਵਿੱਚ ਮੈਂ ਪਹਿਲੀ ਵਾਰ ਵੇਖੀ ਹੈ। ਉਹ ਇਹ ਹੈ ਕਿ ਇਸ ਦੇ ਹਰ ਗੁੱਛੇ ਦੇ ਨਾਲ ਇੱਕ ਜੋ ਤਾਰ ਜਿਹੀ ਹੈ, ਜਿਸ ਤਰ੍ਹਾਂ ਹੋਰ ਵੀ ਬੇਲਾਂ 'ਤੇ ਹੁੰਦੀ ਹੈ, ਜਿਨ੍ਹਾਂ ਨੂੰ ਦਰਖਤ ਵਗੈਰਾ ਨਾਲ ਵਲੇਟ ਕੇ ਉਹ ਸਹਾਰਾ ਦਿੰਦੀ ਹੈ, ਤੇ ਹਰ ਗੁੱਛਾ ਜਿਹੜੀ ਵੀ ਟਾਹਣੀ ਦੇ ਉੱਤੇ ਫੁੱਟਿਆ ਹੈਗਾ, ਤੇ ਉਹਦੇ ਨਾਲ ਇੱਕ ਜੋ ਤਾਰ ਜਿਹੀ ਹੈ, ਜਿਹੜੀ ਕਿ ਉਹ ਇਹ ਜਦੋਂ ਗੁੱਛਾ ਵੱਡਾ ਹੋਊ ਤਾਂ ਕਿਸੇ ਨਾ ਕਿਸੇ ਚੀਜ਼ ਨਾਲ ਆਪਣੇ ਆਪ ਨੂੰ ਲਪੇਟ ਕੇ ਇਸ ਗੁੱਛੇ ਨੂੰ ਜੋ ਸਪੋਰਟ ਦੇਵੇਗੀ, ਤਾਂ ਜੋ ਇਹ ਥੱਲੇ ਨਾ ਲਮਕੇ। ਤਾਂ ਇਹ ਕੁਦਰਤ ਦਾ ਬੜਾ ਅਜੀਬੋ ਗਰੀਬ ਵਰਤਾਰਾ ਹੈ। ਜਿਸ ਤਰ੍ਹਾਂ ਦਾ ਕੁਝ ਕਿਸੇ ਚੀਜ਼ ਨਾਲ ਵਾਪਰਦਾ ਹੈ ਤਾਂ ਉਸ ਦੀ ਸੁਰੱਖਿਆ ਦੇ ਲਈ ਵੀ ਨਾਲ ਦੀ ਨਾਲ ਜੋ ਯੰਤਰ, ਸਾਧਨ, ਉਹ ਕੁਦਰਤ ਵਿਕਸਿਤ ਕਰਦੀ ਹੈ। ਅਜਿਹਾ ਕੁਝ ਹੀ ਇਸ ਅੰਗੂਰ ਦੀ ਬੇਲ ਨਾਲ ਹੈ ਤੇ ਹੋਰਨਾਂ ਅੰਗੂਰਾਂ ਦੀਆਂ ਵੇਲਾਂ ਨਾਲ ਵੀ ਹੁੰਦਾ ਹੈ। ਨਾਲ ਇਸ ਦੇ ਜੋ ਇੱਕ ਵਾਰ ਫਿਰ ਇਹ ਤਾਰ ਜਿਹੀ ਸਾਹਮਣੇ ਦਿਖਾਈ ਦੇ ਰਹੀ ਹੈ, ਉਹ ਨਾਲ ਸਪੋਰਟ ਦੇਣ ਦੇ ਲਈ ਕੁਦਰਤ ਵੱਲੋਂ ਜੋ ਵਿਕਸਿਤ ਕੀਤੀ ਗਈ ਹੈ ਜਾਂ ਪੌਦੇ ਵੱਲੋਂ ਜੋ ਆਪਣੀ ਲੋੜ ਦੇ ਲਈ ਅਜਿਹਾ ਕੁਝ ਲੰਬੇ ਸਮੇਂ ਦੀ ਜੋ ਪ੍ਰਕਿਰਿਆ ਹੈ, ਪ੍ਰੋਸੈਸ ਹੈ, ਉਸ ਦੇ ਰਾਹੀਂ ਵਿਕਸਿਤ ਕੀਤਾ ਹੋਵੇਗਾ। ਬਹੁਤ ਬਹੁਤ ਧੰਨਵਾਦ ਜੀ।